ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਆਪ ਜੁੜ ਬੈਠੇ ਹੋ, ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਦੁਕਾਲੰ ਪ੍ਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਬਾਜਾਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਸਿਰ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਕੱਲ੍ਹ ਅਸਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤੀ ਹੋਈ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਚੌਥੀ ਅਸ਼ਟਪਦੀ ਦੀ ਚੌਥੀ ਪੌੜੀ ਸਰਵਣ ਕੀਤੀ ਹੀ। ਅੱਜ ਸਤਿਗੁਰੂ ਗੁਰੂ ਗਰੀਬ ਨਵਾਜ ਚੌਥੀ ਅਸ਼ਟਪਦੀ ਦੀ ਪੰਜਵੀਂ ਪੌੜੀ ਵਿੱਚ ਕੀ ਫਰਮਾਨ ਰਹੇ ਨੇ, ਕੀ ਸਾਨੂੰ ਸਮਝਾ ਰਹੇ ਨੇ, ਆਓ ਸਰਵਣ ਕਰੀਏ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਕਰਤੂਤ ਪਸ਼ੂ ਕੀ ਮਾਨਸ ਜਾਤ।
ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ, ਕਿ ਇਸ ਜੀਵ ਦੀ ਕਰਤੂਤ ਜਿਹੜੀ ਕਿ ਡੰਗਰਾਂ ਵਾਲੀ ਹੈ, ਜਾਤੀ ਮਨੁੱਖ ਦੀ ਹੈ, ਪਰ ਦੇਹੀ ਇਸ ਦੀ ਮਨੁੱਖ ਜਿਹੜੀ ਜਾਤੀ ਉਹ ਮਨੁੱਖਾ ਦੇਹੀ ਵਾਲੀ ਆ, ਪਰ ਜਿਹੜੀ ਕਰਤੂਤ ਆ, ਜਿਹੜੇ ਇਹ ਕੰਮ ਕਰਦਾ ਉਹ ਪਸ਼ੂਆਂ ਵਾਲੇ ਹੈ। ਇਸ ਕਰਕੇ ਸਤਿਗੁਰੂ ਸਾਨੂੰ ਸਮਝਾਉਣਾ ਕਰਦੇ ਹਨ।
ਲੋਕ ਪਚਾਰਾ ਕਰੈ ਦਿਨ ਰਾਤ।
ਤੇ ਦਿਨ ਰਾਤ ਹੀ ਇਹ ਬੜੀਆਂ ਗਿਆਨ ਵਾਲੀਆਂ ਗੱਲਾਂ ਕਰਦਾ ਹੈ, ਪਰ ਦਿਖਾਵੇ ਦੀਆਂ ਗੱਲਾਂ ਕਰਦਾ ਰਹਿੰਦਾ ਹੈ। ਲੋਕ ਪਚਾਰਾ ਕਰੇ ਦਿਨ ਰਾਤ। ਦਿਨ ਰਾਤ ਹੀ, ਪਚਾਰੇ ਦਾ ਅਰਥ ਹੈ ਵਿਖਾਵਾ। ਇਹ ਲੋਕ ਦਿਨ ਰਾਤ, ਇਹ ਦਿਨ ਰਾਤ ਹੀ ਜਿਹੜਾ ਕਿ ਵਿਖਾਵੇ ਵਾਲੀਆਂ ਗੱਲਾਂ ਕਰਦਾ ਰਹਿੰਦਾ ਹੈ। ਤੇ ਉੱਪਰੋਂ ਹੈ ਤਾਂ ਮਾਨਸ, ਪਰ ਜਿਹੜੀ ਅੰਦਰ ਆ ਉਹ ਤ੍ਰਿਸ਼ਨਾ, ਜਿਹੜੀ ਕਰਤੂਤ ਆ ਉਹ ਪਸ਼ੂਆਂ ਵਾਲੀ ਹੈ।
ਬਾਹਰ ਭੇਖ ਅੰਤਰ ਮਲ ਮਾਇਆ।
ਸਤਿਗੁਰ ਫਰਮਾਉਂਦੇ ਹਨ ਕਿ ਬਾਹਰ ਬਾਹਰੋਂ ਲੋਕ ਦਿਖਾਵੇ ਦਾ ਭੇਖ ਲਿਬਾਸ ਬਣਾਇਆ ਹੋਇਆ ਹੈ, ਪਰ ਅੰਦਰ ਮਾਇਆ ਦੀ ਮੈਲ ਲੱਗੀ ਹੋਈ ਹੈ। ਤੇ ਇਸ ਕਰਕੇ ਜਿੰਨਾ ਤੱਕ ਅਸੀਂ ਆਪਣੇ ਅੰਦਰੋਂ ਜਿਹੜੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਮਲ ਲੱਗੀ ਆ, ਮੈਲ ਲੱਗੀ ਹੋਈ ਆ, ਜਿੰਨਾ ਤੱਕ ਉਹਨੂੰ ਧੋਣ ਦਾ ਯਤਨ ਨਾ ਕੀਤਾ, ਓਨਾ ਤੱਕ ਅਸੀਂ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਹੋ ਸਕਾਂਗੇ।
ਛਪਸ ਨਾਹਿ ਕਛ ਕਰੈ ਛਪਾਇਆ।
ਪਰ ਉਸ ਮੈਲ ਨੂੰ ਛੁਪਾਉਣ ਦਾ ਬਹੁਤ ਯਤਨ ਕਰਦਾ ਹੈ, ਪਰ ਪਰਮੇਸ਼ਰ ਅਕਾਲ ਪੁਰਖ ਤੋਂ ਕਦੇ ਵੀ ਕੁਝ ਛਪਿਆ ਨਹੀਂ ਰਿਹਾ।
ਬਾਹਰ ਗਿਆਨ ਧਿਆਨ ਇਸਨਾਨ।
ਬਾਹਰੋਂ ਗਿਆਨ ਦੀਆਂ ਗੱਲਾਂ ਕਰਦਾ ਹੈ ਅਤੇ ਯੋਗ ਆਦਿਕ ਧਿਆਨ ਲਗਾਉਂਦਾ ਹੈ ਅਤੇ ਤੀਰਥਾਂ ਤੇ ਇਸ਼ਨਾਨ ਕਰਕੇ ਨਿਰਮਲਤਾ ਮੰਨਦਾ ਹੈ ਕਿ ਮੈਂ ਬਹੁਤ ਵੱਡਾ ਉੱਚਾ ਤਪਸਵੀ ਜੋਗੀ ਹਾਂ।
ਅੰਤਰ ਵਿਆਪੈ ਲੋਭ ਸੁਆਨ।
ਸਤਿਗੁਰ ਕਹਿੰਦੇ ਪਰ ਅੰਦਰ ਇਹਦੇ ਜਿਹੜਾ ਜੋ ਕੁਝ ਵਿਆਪ ਰਿਹਾ ਆ ਉਹ ਲੋਭ ਹੈ। ਸੁਆਨ ਦਾ ਅਰਥ ਕੁੱਤਾ ਹੈ ਕਿ ਲੋਭ ਵਾਲਾ ਕੁੱਤਾ ਇਹਦੇ ਅੰਦਰ ਵਿਆਪ ਰਿਹਾ ਹੈ। ਇਸੇ ਹੀ ਪਰਥਾਈ ਇੱਕ ਸਾਖੀ ਹੁੰਦੀ ਹੈ ਕਿ ਤਿੰਨ ਚੋਰ ਇੱਕ ਸ਼ਾਹੂਕਾਰ ਦੇ ਘਰੇ ਚੋਰੀ ਕਰਨ ਵਾਸਤੇ ਗਏ ਨੇ। ਇਹ ਸੰਗਤ ਜੀ, ਤੁਹਾਨੂੰ ਪਤਾ ਲੱਗੇਗਾ ਕਿ ਲੋਭ ਕਿੰਨਾ ਮਾੜਾ ਹੈ। ਕਿਸੇ ਪਰਥਾਈ ਵੀ ਕਰ ਲਓ, ਪਰ ਲੋਭ ਬਹੁਤ ਮਾੜਾ ਹੈ। ਤਿੰਨ ਚੋਰਾਂ ਨੇ ਸ਼ਾਹੂਕਾਰ ਦੇ ਘਰੇ ਚੋਰੀ ਕੀਤੀ, ਰਾਤ ਦਾ ਸਮਾਂ ਸੀ। ਚੋਰੀ ਕਰਦਿਆਂ ਉਹਨਾਂ ਨੂੰ ਅੰਮ੍ਰਿਤ ਵੇਲਾ ਹੋ ਗਿਆ, ਬੈਗ ਭਰ ਲਿਆ, ਖਜ਼ਾਨਾ ਭਰ ਲਿਆ, ਬੈਗ ਦੇ ਵਿੱਚ ਪੈਸੇ ਭਰ ਲਏ ਨੇ। ਜਦੋਂ ਬੈਗ ਲੈ ਕੇ ਬਾਹਰ ਆਏ ਨੇ ਤੇ ਰਸਤੇ ਦੇ ਵਿੱਚ ਹੁਣ ਕਾਫੀ ਦੂਰ ਦਾ ਸਮਾਂ ਸੀ ਕਿ ਕਾਫੀ ਦੂਰ ਪੈਂਡਾ ਸੀ ਜਿੱਥੇ ਉਹਨਾਂ ਨੇ ਪਹੁੰਚਣਾ ਸੀ। ਹੁਣ ਰਸਤੇ ਵਿੱਚ ਕਿਸੇ ਜਿਹੜੀ ਬਹੁਤ ਸੇਫ ਜਗ੍ਹਾ ਆ, ਵਧੀਆ ਜਗ੍ਹਾ ਤੇ ਬੈਠ ਗਏ ਨੇ। ਕਹਿੰਦੇ ਕਿ ਇੰਨੇ ਪੈਸੇ ਆ, ਹੁਣ ਕੁਝ ਖਾ ਪੀ ਲਈ ਲੈਣਾ ਚਾਹੀਦਾ। ਤੁਹਾਨੂੰ ਪਤਾ ਚੋਰ ਫਿਰ ਸ਼ਰਾਬਾਂ ਵੀ ਪੀਂਦੇ ਨੇ, ਜਸ਼ਨ ਮਨਾਉਂਦੇ ਨੇ। ਇਸ ਤਰੀਕੇ ਨਾਲ ਉਹਨਾਂ ਨੇ ਤਿੰਨਾਂ ਨੇ ਸਲਾਹ ਕੀਤੀ ਕਿ ਜਾਵੇਗਾ ਕੌਣ ਕੁਝ ਖਾਣ ਵਾਸਤੇ ਲੈਣ। ਹੁਣ ਹਰ ਇੱਕ ਦੇ ਮਨ ਦੇ ਉੱਤੇ ਲੋਭ ਹੈ ਵੀ ਜੇ ਇਹਨਾਂ ਵਿੱਚੋਂ ਅਸੀਂ ਇੱਕ ਜਣਾ ਜਾਂਦੇ ਹਾਂ, ਜੇ ਦੋ ਜਣੇ ਜਾਂਦੇ ਤਾਂ ਮਗਰੋਂ ਕੋਈ ਖਜ਼ਾਨਾ ਜਿਹੜਾ ਅਸੀਂ ਲੁੱਟ ਕੇ ਲਿਆਂਦਾ, ਇਹ ਚੱਕ ਕੇ ਭੱਜ ਨਾ ਜਾਵੇ। ਇਸ ਕਰਕੇ ਕਹਿੰਦੇ ਅਸੀਂ ਦੋਵੇਂ ਰਹਿੰਦੇ, ਇੱਕ ਜਣੇ ਨੂੰ ਭੇਜ ਦਿੰਦੇ ਆ। ਜਦ ਇੱਕ ਜਣਾ ਜਾਂਦਾ ਆ ਤੇ ਹੁਣ ਲੋਭ ਉਹਦੇ ਮਨ ਤੇ ਵੀ ਮੰਡਰਾ ਰਿਹਾ ਆ। ਲੋਭ ਇੰਨਾ ਮਾੜਾ ਹੈ। ਉਹ ਖਾਣਾ ਲੈਣ ਲਈ ਤੇ ਚਲਾ ਗਿਆ, ਜੋ ਵੀ ਉਹਨੇ ਵਸਤਾਂ ਲਿਆਉਣੀਆਂ ਸੀ, ਖਾਣ ਨੂੰ ਦੇਣੀਆਂ ਸੀ, ਉਹਨਾਂ ਨੂੰ ਲਿਆ ਕੇ ਆਪ ਖਾਣੀ ਨਾਲ। ਉਹਨੇ ਸੋਚਿਆ ਕਿ ਇਹਨਾਂ ਦੋਵਾਂ ਨੂੰ ਖਜ਼ਾਨਾ ਨਹੀਂ ਦੇਣ ਦੇਣਾ, ਇਹਨਾਂ ਹੇਰਾ ਫੇਰੀ ਤੇ ਮੇਰੇ ਨਾਲ ਕਰਨੀ ਕਰਨੀ ਆ, ਮੈਨੂੰ ਹਿੱਸਾ ਨਹੀਂ ਦੇਣਗੇ, ਪਰ ਇਸ ਤਰ੍ਹਾਂ ਕਰਨਾ ਆ, ਇਹ ਜਿਹੜਾ ਖਾਣਾ ਲੈ ਕੇ ਚੱਲਿਆ ਸੀ ਉਹਦੇ ਵਿੱਚ ਉਹਨੇ ਜ਼ਹਿਰ ਮਿਲਾ ਲਿਆ। ਉਹ ਜ਼ਹਿਰ ਮਿਲਾ ਕੇ ਖਾਣਾ ਲੈ ਕੇ ਉਹਨਾਂ ਦੇ ਕੋਲ ਪਹੁੰਚ ਰਿਹਾ ਤੇ ਉਹ ਜਿਹੜੇ ਦੋ ਉੱਥੇ ਬੈਠੇ ਉਹ ਕਹਿੰਦੇ ਵੀ ਇਹਨੂੰ ਆਉਂਦੇ ਨੂੰ ਇਹਦਾ ਗਾਟਾ ਲਾ ਦੇਣਾ, ਇਹਨੂੰ ਅਸੀਂ ਖਜ਼ਾਨਾ ਦੇਣਾ ਹੀ ਨਹੀਂ। ਇਸ ਤਰ੍ਹਾਂ ਉਹ ਜਦੋਂ ਉਹਨਾਂ ਦੇ ਕੋਲ ਪਹੁੰਚਿਆ ਤਾਂ ਉਹਨਾਂ ਨੇ ਵੀ ਤਲਵਾਰਾਂ ਤਿੱਖੀਆਂ ਕਰਕੇ ਰੱਖੀਆਂ ਸਨ, ਜਿਹੜੇ ਛੁਰੇ ਚੋਰ ਤੁਹਾਨੂੰ ਪਤਾ ਲੈ ਕੇ ਜਾਂਦੇ ਨੇ। ਜਦੋਂ ਉਹ ਖਾਣਾ ਲੈ ਕੇ ਆਇਆ ਆ, ਉਸ ਸਮੇਂ ਉਹਨੂੰ ਆਉਂਦੇ ਨੂੰ ਹੀ ਉਹਦੇ ਸੰਘੀ ਦੇ ਵਿੱਚ, ਗਲੇ ਦੇ ਵਿੱਚ ਖੁਭਾ ਦਿੱਤਾ, ਉਹਨੂੰ ਮਾਰ ਦਿੱਤਾ।
ਲੋਭ ਉਹਨਾਂ ਦੇ ਸਿਰ ਤੇ ਵੀ ਮੰਡਰਾਇਆ ਕਿ ਅਸੀਂ ਸਾਰਾ ਖਜ਼ਾਨਾ ਸਾਂਭਣਾ ਹੈ। ਜਦੋਂ ਉਹ ਮਰ ਗਿਆ ਤੇ ਉਹ ਜਿਹੜਾ ਖਾਣਾ ਸੀ ਉਹ ਇਹਨਾਂ ਦੋਵਾਂ ਨੇ ਖਾਧਾ ਤੇ ਉਹਦੇ ਵਿੱਚ ਵੀ ਉਹਨੇ ਜ਼ਹਿਰ ਮਿਲਾਇਆ ਸੀ ਵੀ ਇਹ ਖਾਣਾ ਖਾਣਗੇ, ਮਰ ਜਾਣਗੇ ਤੇ ਮੈਂ ਖਜ਼ਾਨਾ ਸਾਂਭੂਗਾ। ਇਸ ਤਰ੍ਹਾਂ ਲੋਭ ਇੰਨਾ ਮਾੜਾ ਹੈ ਕਿ ਖਜ਼ਾਨਾ ਇਹਨਾਂ ਤਿੰਨਾਂ ਦੇ ਕਿਸੇ ਦੇ ਹੱਥ ਵੀ ਨਹੀਂ ਲੱਗਾ। ਇਸ ਕਰਕੇ ਸਤਿਗੁਰੂ ਵੀ ਕਿਰਪਾ ਕਰਦੇ ਹਨ ਕਿ ਲੋਭੀ ਕਾ ਵਸਾਹੁ ਨਾ ਕੀਜੈ। ਲੋਭੀ ਬੰਦੇ ਦਾ ਕਦੇ ਵੀ ਵਸਾਹ ਨਾ ਕੀਤਾ ਤੇ ਲੋਭ ਕਰਨਾ ਵੀ ਇੰਨਾ ਮਾੜਾ ਹੈ, ਕਦੀ ਕੁਝ ਵੀ ਹੱਥ ਨਹੀਂ ਲੱਗਦਾ। ਤੇ ਇੱਥੇ ਵੀ ਸਤਿਗੁਰੂ ਇਹੋ ਸਮਝਾ ਰਹੇ ਹਨ ਕਿ ਅੰਤਰ ਵਿਆਪੇ ਲੋਭ ਸੁਆਨ, ਅੰਦਰੋਂ ਤੇ ਇਹਦੇ ਅੰਦਰ ਜਿਹੜਾ ਬਾਹਰ ਗਿਆਨ ਧਿਆਨ ਇਸ਼ਨਾਨ, ਬਾਹਰੋਂ ਤੇ ਇਹ ਗਿਆਨੀ ਆ, ਧਿਆਨੀ ਆ, ਇਸ਼ਨਾਨ ਕਰਦਾ, ਤੀਰਥਾਂ ਦੇ ਉੱਤੇ ਧਿਆਨ ਲਾਉਂਦਾ, ਸਮਾਧੀਆਂ ਲਾ ਕੇ ਬੈਠ ਜਾਂਦਾ, ਗਿਆਨ ਦੀਆਂ ਗੱਲਾਂ ਕਰਦਾ, ਪਰ ਕਹਿੰਦੇ ਅੰਦਰ ਵਿਆਪੇ ਲੋਭ ਸੁਆਨ, ਅੰਦਰ ਇਹਦੇ ਜੋ ਵਿਆਪ ਰਿਹਾ ਆ, ਵਿਆਪ ਰਿਹਾ, ਉਹ ਲੋਭ ਸੁਆਨ ਕੁੱਤਾ ਹੈ।
ਅੰਤਰ ਅੰਤਰ ਅਗਨ ਬਾਹਰ ਤਨ ਸੁਆਹ।
ਅੰਦਰ ਤ੍ਰਿਸ਼ਨਾ ਰੂਪੀ ਅੱਗ ਇਸ ਅੰਦਰ ਵਰਤ ਰਹੀ ਹੈ ਤੇ ਬਾਹਰੋਂ ਇਹਦੇ ਸਰੀਰ ਤੇ ਸੁਆਹ ਮਲ ਕੇ ਸਾਧ ਬਣਦਾ ਹੈ।
ਗਲ ਪਾਥਰ ਕੈਸੇ ਤਰੈ ਅਥਾਹ।
ਗਲ ਵਿੱਚ ਪਾਪਾਂ ਰੂਪੀ ਪਾਥਰ ਪੱਥਰ ਬੰਨ੍ਹੇ ਹੋਏ ਆ ਤੇ ਸੰਸਾਰ ਰੂਪੀ ਜੋ ਕਿ ਅਥਾਹ ਡੂੰਘੇ ਸਮੁੰਦਰ ਤੋਂ ਕੈਸੇ ਕਿਸੇ ਤਰ ਕਿਵੇਂ ਤਰ ਜਾਵੇਗਾ?
ਜਾ ਕੈ ਅੰਤਰ ਬਸੈ ਪ੍ਰਭ ਆਪ।
ਤੇ ਜਿਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਸ ਦੇ ਹਿਰਦੇ ਦੇ ਵਿੱਚ ਵਸਦਾ ਹੈ, ਸਤਿਗੁਰ ਕਹਿੰਦੇ ਹਨ,
ਨਾਨਕ ਤੇ ਜਨ ਸਹਿਜ ਸਮਾਤ।
ਹਾਂ, ਵੀ ਉਹ ਪੁਰਖ ਸਹਿਜ ਸੁੱਤੇ ਸੋਧੀ ਹਰੀ ਪਰਮੇਸ਼ਰ ਅਕਾਲ ਪੁਰਖ ਦੇ ਵਿੱਚ ਸਮਾ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰ ਸਾਨੂੰ ਸਮਝਾਉਣਾ ਕਰਦੇ ਹਨ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ, ਹਾ ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹਿ ਕਛ ਕਰੇ ਛਪਾਇਆ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੇ ਲੋਭ ਸੁਆਨ, ਅੰਤਰ ਅਗਨ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੇ ਅਥਾਹ, ਜਾ ਕੈ ਅੰਤਰ ਬਸੇ ਪ੍ਰਭ ਆਪ। ਸਾਰੀਆਂ ਗੱਲਾਂ ਕਰਦੇ ਹੋਏ ਸਤਿਗੁਰ ਸਾਨੂੰ ਅੰਤ ਵੇਲੇ ਇਹੀ ਸਮਝਾਉਂਦੇ ਨੇ ਆਖਰੀ ਪੰਕਤੀ ਵਿੱਚ ਕਿ ਜਾ ਕੇ ਅੰਤਰ ਬਸੇ ਪ੍ਰਭ ਆਪ, ਜਿਸ ਦੇ ਅੰਦਰ, ਜਿਸ ਦੇ ਹਿਰਦੇ ਵਿੱਚ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਸਦਾ ਹੈ, ਨਾਨਕ ਤੇ ਜਨ ਸਹਿਜ ਸਮਾਤ, ਉਹ ਪੁਰਖ ਸਹਿਜ ਸੁੱਤੇ ਸਿੱਧ ਹਰੀ ਪਰਮੇਸ਼ਰ ਵਿੱਚ ਸਮਾ ਜਾਂਦਾ, ਅਭੇਦ ਹੋ ਜਾਂਦਾ ਹੈ।
ਸਹਿਜ ਸਮਾਤ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਨੇ ਚੌਥੀ ਅਸ਼ਟਪਦੀ ਦੀ ਪੰਜਵੀਂ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ, ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ਣ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਚੌਥੀ ਅਸ਼ਟਪਦੀ ਦੀ ਛੇਵੀਂ ਪੌੜੀ ਦੀ ਕਥਾ ਹੋਵੇਗੀ। ਆਪ ਜੀ ਨੇ ਇਸੇ ਤਰ੍ਹਾਂ ਹੀ ਕਥਾ ਜੋ ਕਿ ਸਰਵਣ ਕਰਨੀ ਹੈ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।